ਹਰੀਸ਼ ਕੁਮਾਰ ਨਾਹਰ ਜਿੰਦਾਬਾਦ। ਢਿਲਵਾਂ ਕਾਨੂੰਗੋ ਹਾਏ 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 ਹਾਏ। ਢਿਲਵਾਂ ਕਾਨੂੰਗੋ ਹਾਏ ਹਾਏ। ਢਿਲਵਾਂ ਕਾਨੂੰਗੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਢਿਲਵਾਂ ਕਾਨੂੰਗੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਢਿਲਵਾਂ ਕਾਨੂੰਗੋ ਹਾਏ ਹਾਏ।
ਭੈਣ ਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਕੌਰ ਭਾਜੀ।
ਅੱਜ ਤੁਸੀਂ ਤਹਿਸੀਲ ਦਫ਼ਤਰ ਢਿਲਵਾਂ ਵਿਖੇ ਧਰਨਾ ਦੇ ਰਹੇ ਹੋ, ਕੀ ਕਾਰਨ ਆ?
ਭਾਜੀ, ਕਾਰਨ ਇਹ ਹੈ ਕਿ ਜਿਹੜੀ ਅ, ਅ, ਸ- ਅਜੀਤ ਸਿੰਘ ਸਾਡੇ ਪਿਤਾ ਜੀ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ। ਅਸੀਂ ਚਾਰ ਭੈਣਾਂ ਵਾਂ, ਸਾਡੇ ਚਾਰ ਭੈਣਾਂ ਦਾ ਇੱਕ ਭਰਾ ਸੀ ਜਿਹਦੀ ਡੈਥ ਹੋ ਚੁੱਕੀ ਆ, ਠੀਕ ਹੈ ਜੀ। ਤੇ ਜਿਹੜੀ ਸਾਡੀ ਭਰਜਾਈ ਰਜਿੰਦਰ ਕੌਰ ਆ, ਉਹਨੇ ਅ, ਉਹਨਾਂ ਦੇ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਇਹ ਚੀਜ਼ ਦੱਸ ਚੁੱਕੀ ਹਾਂ ਕਿ ਉਹਨਾਂ ਦਾ ਭੋਗ ਵੀ ਨਹੀਂ ਪੈਣ ਦਿੱਤਾ, ਇੰਤਕਾਲ ਆਪਣੇ ਨਾਂ ਕਰਵਾ ਗਈ ਤੇ ਹੁਣ ਉਹਨੇ ਅ, ਚੋਰੀ ਉਹ ਪ੍ਰਾਪਰਟੀ ਨੂੰ ਐਨ- ਉਹਦਾ ਬਿਆਨਾ ਵੀ ਕਰ ਦਿੱਤਾ। ਪੈਂਹਠ ਲੱਖ ਚ ਸੌਦਾ ਕਰ ਗਈ ਆ, ਪੰਦਰਾਂ ਲੱਖ ਚ ਬਿਆਨਾ ਕਰ ਗਈ ਆ ਤੇ ਪੰਜਾਹ ਲੱਖ ਚ। ਅਸੀਂ ਰਜਿਸਟਰੀ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਰਜਿਸਟਰੀ ਤੇ ਵੀ ਰੋਕ ਲਾਈ ਹੋਈ ਆ। ਬਾਕੀ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਇੰਤਕਾਲ ਵਾ ਉਹ ਤੋੜਿਆ ਜਾਵੇ ਤੇ ਅ, ਮਤਲਬ ਸਾਰਿਆਂ ਦੇ ਅਸ- ਕਿਉਂਕਿ ਅਸੀਂ ਉਸ ਦੇ ਉਸ ਦੇ ਪ੍ਰਾਪਰਟੀ ਦੇ ਵਾਰਸ, ਜੇ ਅਸੀਂ ਮਤਲਬ ਇਹ ਇਹ ਚੀਜ਼ ਨੂੰ ਧਰਨਾ ਛੱਡ ਕੇ ਜੋ ਵੀ ਹੋਦਾ ਨਾ ਕਰਦੇ, ਕਿਉਂਕਿ ਜੇ ਇਹਦਾ ਕੋਈ ਵਾਰਸ ਹੁੰਦਾ ਗਾੜੀ, ਕਿਉਂਕਿ ਰਜਿੰਦਰ ਕੌਰ ਦਾ ਸਾਡਾ ਤਾਂ ਭਰਾ ਵੀ ਨਹੀਂ ਰਿਹਾ। ਅਸੀਂ ਜੋ ਵੀ ਸੀਗਾ ਨਾ ਆਪਣੇ ਭਰਾ ਦੀ ਖਾਤਰ ਕੀਤਾ ਸੀਗਾ ਤੇ ਰਜਿੰਦਰ ਕੌਰ ਦਾ ਕੋਈ ਗਾੜੀ ਸਾਡੇ ਭਰਾ ਦੀ ਕੋਈ ਗਾੜੀ ਬੱਚਾ ਵੀ ਨਹੀਂ ਹੈਗਾ ਤੇ ਜਿਹਦਾ ਕਰਕੇ ਮਤਲਬ ਅਸੀਂ ਜੋ ਵੀ ਹੈਗਾ ਅਸੀਂ ਕਹਿੰਦੇ ਆ ਕਿ ਅੰਤ ਤੋਂ ਕੱਲ ਤੌਰ ਤੇ ਸਾਡੇ ਚਾਰਾਂ ਭੈਣਾਂ ਦੀ ਕੀਤਾ ਜਾਵੇ ਨਾ।
ਜਿਹੜਾ ਰਜਿੰਦਰ ਕੌਰ ਤੁਸੀਂ ਸਾਡੀ ਭਰਜਾਈ ਹੋ, ਤਾਂ ਪਹਿਲਾਂ ਕਿ ਦੂਜਾ ਵਿਆਹ ਤੁਹਾਡੇ ਭਰਾ ਨਾਲ?
ਉਹਦਾ ਦੂਜਾ ਵਿਆਹ ਜੀ। ਪਹਿਲਾ ਵਿਆਹ ਬਿਨਾਂ ਦੱਸੇ ਹੀ ਉੱਥੋਂ ਆਣ ਕੇ ਇੱਥੇ ਰਹਿਣ ਲੱਗ ਪਈ ਆ। ਉਧਰ ਕੋਈ ਡਿਵੋਰਸ ਨਹੀਂ ਸੀ ਹੋਇਆ ਤਾਂ ਆਣ ਕੇ ਇੱਥੇ ਨਿਰਮਲ ਸਿੰਘ ਨਾਲ ਰਹਿਣ ਲੱਗ ਪਈ ਸੀਗੀ।
ਇਹ ਵੀ ਬੜੀ ਵੱਡੀ ਚਾਰ ਸੌ ਵੀ ਤੁਸੀਂ ਕੋਈ ਕਾਰਵਾਈ ਕੀਤੀ ਉੱਤੇ?
ਹਾਂਜੀ, ਸਾਨੂੰ ਬਾਅਦ ਵਿੱਚ ਪਤਾ ਲੱਗਾ ਸੀ ਕਿ ਉੱਥੇ ਨਾ ਨਿਰਵੈਲ ਸਿੰਘ ਪਿੰਡ ਲੰਗਿਆਂ ਵਾਲੀ ਅਹ, ਵਿਆਹੀ ਸੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਤੇ ਉਹਨੂੰ ਜਿੰਦੇ ਜੀ ਛੱਡ ਕੇ ਆਣ ਕੇ ਇੱਥੇ ਨਿਰਮਲ ਸਿੰਘ ਦੇ ਨਾਲ ਰਹਿਣ ਲੱਗ ਪਈ ਆ ਤੇ ਉਹਨਾਂ ਦੀ ਵੀ ਉੱਥੋਂ ਪ੍ਰਾਪਰਟੀ ਜਿਹੜੀ ਆ ਸਾਢੇ ਤਿੰਨ ਕਿੱਲੇ ਉੱਥੋਂ ਉਹਨਾਂ ਦਾ ਵੀ ਵੇਚ ਕੇ ਇੰਤਕਾਲ ਕਰਵਾ ਆਪਣੇ ਨਾਂ ਤੇ ਕਰਵਾ ਕੇ ਤੇ ਉਸ ਤੋਂ ਬਾਅਦ ਦੂ- ਉਹਨਾਂ ਹੁਣ ਆਣ ਕੇ ਇੱਥੇ ਨਿਰਮਲ ਸਿੰਘ ਨਾਲ ਇਹਨੇ ਇਦਾਂ ਕੀਤੀ। ਸਾਡੇ ਭਰਾ ਦੀ ਵੀ ਡੈਥ ਹੋ ਗਈ, ਹੁਣ ਸਾਡਾ ਘਰ ਵੀ ਲੁੱਟ ਪੁੱਟ ਕੇ ਲੈ ਚੱਲੀ ਆ ਤੇ ਹੁਣ ਗਾਂਹ ਇਹਨੇ ਹੋਰ ਕਿਸੇ ਤੀਜੇ ਘਰ ਤੇ ਅੱਖ ਰੱਖੀ ਹੋਈ ਆ, ਸਾਰੀ ਜਗ੍ਹਾ ਤੇ ਇਹੀ ਕੁਝ ਕਰ ਰਹੀ ਆ।
ਤੁਹਾਡੇ ਨਾਲ ਜਿਹੜੀ ਧੋਖਾਧੜੀ ਹੋਈ ਆ, ਤੁਹਾਡੇ ਨਾਂ ਤੇ ਗਲਤ ਸਵਾਲ ਹੋ ਕੇ ਇੰਤਕਾਲ ਚੜੇ ਆ, ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ?
ਅਸੀਂ ਵਿਕਰਮ ਸਿੰਘ ਕਾਨੂੰਗੋ ਆ, ਉਹਨਾਂ ਨੂੰ ਮੰਨਦੇ ਆ ਜੀ। ਉਹਨਾਂ ਨੇ ਕੀਤਾ ਵਾ, ਉਹਨਾਂ ਨੇ ਰਿਸ਼ਵਤ ਲੈ ਕੇ ਸਾਰਾ ਕੰਮ ਕੀਤਾ ਜੀ ਤੇ ਇਹਦੇ ਵਿੱਚ ਰਜਿੰਦਰ ਕੌਰ ਵੀ ਦੋਸ਼ੀ ਆ ਤੇ ਵਿਕਰਮ ਅ, ਕਾਨੂੰਗੋ ਵੀ ਦੋਸ਼ੀ ਆ ਜੀ।
ਅੱਜ ਤੁਸੀਂ ਧਰਨਾ ਲਾ ਕੇ ਬੈਠੇ, ਤੁਹਾਨੂੰ ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਵਾ?
ਪ੍ਰਸ਼ਾਸਨ ਨੇ ਉਹਨਾਂ ਨੇ ਇਹੋ ਕਿਹਾ ਕਿ ਰਜਿਸਟਰੀ ਤੇ ਅਸੀਂ ਰੋਕ ਲਾ ਦਿੱਤੀ ਆ ਤੇ ਬਾਕੀ ਅਸੀਂ ਚਾਰ ਵਜੇ ਦਾ ਟਾਈਮ ਦਿੱਤਾ ਕਿ ਚਾਰ ਵਜੇ ਅਸੀਂ ਤੁਹਾਡਾ ਜੋ ਵੀ ਇੰਤਕਾਲ ਦਾ ਅਸੀਂ ਸੁਣਵਾਈ ਕਰਾਂਗੇ।
ਠੀਕ ਹੈ ਜੀ। ਜੇਕਰ ਤੁਹਾਡੇ ਹੱਕ 'ਚ ਸੁਣਵਾਈ ਨਹੀਂ ਹੁੰਦੀ, ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ?
ਅਸੀਂ ਜੇ ਸੁਣਵਾਈ ਨਹੀਂ ਕਰਦੇ ਤਾਂ ਅਸੀਂ ਇਹੋ ਕਹਿੰਦੇ ਆ ਕਿ ਫਿਰ ਅਸੀਂ ਚਾਰ ਭੈਣਾਂ ਵਾਂ ਤੇ ਫਿਰ ਸਾਨੂੰ ਜਾਂ ਤਾਂ ਫਿਰ ਮਾਰ ਦੇਣ ਸਾਨੂੰ ਤੇ ਜਾਂ ਫਿਰ ਅਸੀਂ ਕੁਝ ਖਾ ਕੇ ਆਤਮ ਹੱਤਿਆ ਕਰ ਲੈਂਦੇ ਆ, ਨਹੀਂ ਤੇ ਸਾਡਾ ਸਾਡਾ ਇਨਸਾਫ ਕੀਤਾ ਜਾਵੇ, ਠੀਕ ਹੈ, ਸਾਡੇ ਹੱਕ ਵਿੱਚ ਕੀਤਾ ਜਾਵੇ।
ਧੰਨਵਾਦ ਜੀ।
ਨਹੀਂ ਤਾਂ ਧਰਨਾ ਇਦਾਂ ਹੀ ਲੱਗੂਗਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਜੀ ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਭਾ- ਮੈਂ ਧਾਲੀਵਾਲ ਬੇਟ ਤੋਂ ਭਾਰਤੀ।
ਅੱਜ ਅੱਜ ਤੁਸੀਂ ਤਹਿਸੀਲ ਦਫ਼ਤਰ ਢਿਲਵਾਂ ਵਿਖੇ ਧਰਨਾ ਦੇ ਰਹੇ ਹੋ।
ਹਾਂਜੀ।
ਕਾਫੀ ਸੰਗਤ ਤੁਹਾਡੇ ਨਾਲ ਆ, ਸਵੇਰ ਦੇ ਬੈਠੇ ਹੋਏ ਹੋ। ਕੀ ਗੱਲ ਹੋਈ ਆ?
ਹਾਂਜੀ। ਇੱਥੇ ਜੀ ਸਾਡਾ ਮ, ਝਗੜਾ ਸੀਗਾ ਚਾਰ ਭੈਣਾਂ ਦਾ, ਤੇ ਉਹਨਾਂ ਦੇ ਜ਼ਮੀਨ ਦਾ ਕਰਕੇ ਇੰਤਕਾਲ ਹੋਇਆ ਵਿਆ ਆ, ਤੇ ਉਹਨਾਂ ਨੇ ਜਿੱਦਾਂ ਬਿਆਨਾ ਕੀਤਾ ਹੋਇਆ, ਅਨਲੀਗਲ ਕੰਮ ਹੋਣ ਡਿਆ ਆ, ਤੇ ਸਾਨੂੰ ਲਾਰਾ ਲਾਇਆ ਗਿਆ ਵੀ ਚਾਰ ਵਜੇ ਤੁਹਾਡੀ ਵੀ ਤੁਹਾਡਾ ਫੈਸਲਾ ਸੁਣਾਇਆ ਜਾਊਗਾ, ਵੀ ਤੁਹਾਡੇ ਹੱਕ 'ਚ ਕੀਤਾ ਜਾਊਗਾ, ਇੰਤਕਾਲ ਤੋੜਿਆ ਜਾਊਗਾ।
ਹੂੰ ਜਿਹੜਾ ਇੰਤਕਾਲ ਗਲਤ ਹੋਇਆ ਵਾ?
ਹਾਂਜੀ, ਗਲਤ ਹੋਇਆ ਜੀ।
ਇਸ ਜਿਹੜਾ ਇੰਤਕਾਲ ਗਲਤ, ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਉਸ ਨੂੰ ਅਸੀਂ ਜ਼ਿੰਮੇਵਾਰ ਕਾਨੂੰਗੋ ਵਿਕਰਮ ਸਿੰਘ ਤੇ ਬਾਕੀ ਇਹਨਾਂ ਦੀ ਭਰਜਾਈ ਰਜਿੰਦਰ ਕੌਰ।
ਹੂੰ ਹੂੰ ਤੇ ਉਹਨਾਂ ਦੇ ਖਿਲਾਫ ਤੁਸੀਂ ਕੀ ਮੰਗ ਕਰਦੇ ਹੋ ਪ- ਪੰਜਾਬ ਸਰਕਾਰ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੂੰ ਚਾਰਾਂ ਭੈਣਾਂ ਨੂੰ ਇਨਸਾਫ ਮਿਲੇ, ਇਹਨਾਂ ਦਾ ਜੋ ਬਣਦਾ ਹਿੱਸਾ ਇਹਨਾਂ ਨੂੰ ਦਿੱਤਾ ਜਾਵੇ। ਬਾਕੀ ਜੋ ਵੀ ਉਹਨਾਂ ਦੇ ਜੋ ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਨਹੀਂ ਕੰਮ ਕੀਤਾ, ਅਨਲੀਗਲ ਕੰਮ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਲੀਵਾਲ, ਜਨਰਲ ਸੈਕਟਰੀ, ਪੰਜਾਬ ਭਾਰਤੀ ਆਮ ਜਨਤਾ ਪਾਰਟੀ।
ਧਾਲੀਵਾਲ ਸਾਹਿਬ, ਅੱਜ ਤੁਸੀਂ ਦੇਖਿਆ ਜਾ ਰਿਹਾ ਸਵੇਰ ਦੇ ਕਾਫੀ ਹਜੂਮ ਨਾਲ ਢਿਲਵਾਂ ਜਿਹੜਾ ਤਹਿਸੀਲ ਦਾ ਦਫ਼ਤਰ ਧਰਨਾ ਦੇ ਰਹੇ ਹੋ, ਕੀ ਕਾਰਨ ਹੋਇਆ ਜਿਹੜਾ ਧਰਨਾ ਦੇ ਰਹੇ ਹੋ ਤੁਸੀਂ?
ਸਰ, ਇਸ ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਇੱਥੇ ਸਿਲੇ ਇਕੱਠੇ ਹੋਏ ਸੀਗੇ, ਜੋ ਕਿ ਇੱਕ ਜਾਲੀ ਰਜਿਸਟਰੀ ਉਹ ਚਾਰ ਭੈਣਾਂ ਆ, ਉਹਨਾਂ ਦੀ ਭਰਜਾਈ ਨਾਲ ਆਪਣੇ ਨਾਂ ਕਰਵਾ ਰਹੀ ਆ। ਮਤਲਬ ਕਿ ਉਹ ਰਜਿਸਟਰੀ ਬਿਲਕੁਲ ਬਣਦੀ ਨਹੀਂ ਹੈਗੀ। ਇੱਥੋਂ ਦੇ ਹੈਗਾ ਬਿੱਕਰ ਕਾਨੂੰਗੋ ਹੈਗਾ ਆ, ਜਿਹਨੇ ਲੈਣ ਦੇਣ ਕਰਕੇ ਜਿਹੜੀ ਜਾਲੀ ਰਜਿਸਟਰੀ ਇੱਕ ਭਰਜਾਈ ਦੇ ਨਾਲ ਕਰ ਜਾ ਰਹੇ। ਪਰ ਅਸੀਂ ਉਸ ਦਿਨ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ, ਉਹ ਰਜਿਸਟਰੀ ਰੋਕੀ ਆ। ਪਰ ਜਿਹੜਾ ਇਹਨਾਂ ਦੇ ਨਾਲ ਇੰਤਕਾਲ ਚੜਿਆ ਸੀ, ਉਹਦੀ ਮੰਗ ਕਰ ਰਹੇ, ਉਹ ਇੰਤਕਾਲ ਜਿਹੜਾ ਤੋੜ ਕੇ ਇਹ ਚਾਰੇ ਭੈਣਾਂ ਦੇ ਨਾਲ ਕੀਤਾ ਜਾਵੇ ਜੀ।
ਹੁਣ ਤੁਹਾਨੂੰ ਇਸ ਵਿੱਚ ਕੀ ਸਫਲਤਾ ਮਿਲੀ ਆ?
ਸਰ, ਇੱਕ ਸਫਲਤਾ ਮਿਲੀ ਆ ਮਹਾਰਾਜ ਦੀ ਕਿਰਪਾ ਦੇ ਨਾਲ, ਜਿਹੜਾ ਸਵੇਰ ਦਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ ਸਾਡਾ, ਔਰ ਮੈਡਮ ਨਾਲ, ਐਸਡੀਐਮ ਸਾਹਿਬ ਨਾਲ ਗੱਲ ਹੋ ਗਈ ਆ। ਉਹ ਕੱਲ ਬਾਰਾਂ ਵਜੇ ਟਾਈਮ ਸਾਨੂੰ ਕਪੂਰਥਲੇ ਦਿੱਤਾ ਆ, ਕੱਲ ਬਾਰਾਂ ਵਜੇ ਅਸੀਂ ਕਪੂਰਥਲੇ ਮਿਲਾਂਗੇ ਜੀ।
ਕੀ ਤੁਹਾਡੀ ਇਸ ਮਿਲਣੀ ਦੌਰਾਨ ਇੰਤਕਾਲ ਤੋੜਤਾ ਜਾਵੇਗਾ?
ਸਾਨੂੰ ਬਹੁਤ ਉਮੀਦ ਆ ਐਸਡੀਐਮ ਸਾਹਿਬ ਤੋਂ ਵੀ ਇਹ ਇੰਤਕਾਲ ਟੁੱਟ ਕੇ ਇਹਨਾਂ ਚਾਰਾਂ ਦੇ ਨਾਮ ਕੀਤਾ ਜਾਵੇ। ਜੇ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਸਾਡੇ ਲਈ ਇਹ ਪੱਕੇ ਪੈਰੀ ਤਹਿਸੀਲ ਦਾ ਘਿਰਾਓ ਕੀਤਾ ਜਾਏਗਾ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਚਲੋ, ਇੰਤਕਾਲ ਦੀ ਗੱਲ ਤਾਂ ਹੋ ਗਈ, ਤੁਸੀਂ ਦੋਸ਼ੀਆਂ ਤੇ ਕੋਈ ਕਾਰਵਾਈ ਦੀ ਮੰਗ ਕਰਦੇ ਹੋ?
ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਜੀ, ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹਨਾਂ ਲੈਣ ਦੇਣ, ਦੇਖੋ, ਸਰਕਾਰ ਦੇ ਨੱਕ ਦੇ ਥੱਲੇ ਸਾਰਾ ਕੁਝ ਹੋ ਰਿਹਾ ਆ।
ਜਿਨ੍ਹਾਂ ਨੇ ਸਰਕਾਰੀ ਜਿਹੜੇ ਕਾਗਜ਼ਾਤ ਨੂੰ ਦਖਲ ਦੇ ਕੇ ਟੈਂਪਰਿੰਗ ਕਰਕੇ ਆਪਣੇ ਕਾਗਜ਼ ਨਾ ਕਰਾਏ ਉਹਨਾਂ ਦਾ ਤੁਸੀਂ ਕੀ ਕਾਰਵਾਈ ਮੰਗ ਕਰਦੇ ਹੋ?
ਹਾਂਜੀ ਕਰਾਏ ਗਏ ਆ ਜੀ, ਅਸੀਂ ਉਹਨਾਂ ਦੇ ਉੱਤੇ ਮਹਾਰਾਜ ਜੀ ਨੂੰ ਬਣਦੀ ਕਾਰਵਾਈ, ਪੂਰੀ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਇਸ ਕੰਮ 'ਚ ਸਾਰੇ?
ਉਹਦੇ ਵਿੱਚ ਇਹਨਾਂ ਦੀ ਇੱਕ ਭੈਣ ਹੈ ਜੀ, ਸੋਰੀ, ਭਰਜਾਈ ਹੈ ਜੀ, ਜਿਹੜੀ ਇਸ ਟਾਈਮ ਘਰ ਦੇ ਵਿੱਚ ਰਹਿ ਰਹੀ, ਜਿਹਨੇ ਇੰਤਕਾਲ ਆਪਣੇ ਨਾਲ ਕਰਵਾਇਆ।
ਹਾਂਜੀ। ਠੀਕ ਹੈ, ਦੂਜਾ?
ਇਹ ਇੱਥੋਂ ਦਾ ਜਿਹੜਾ ਇੱਕ ਹੈਗਾ ਵਿਕਰਮ ਸਿੰਘ ਪਟਵਾ- ਅਹ ਕਨਗੋ, ਉਹ ਵੀ ਇੱਕ ਦੋਸ਼ੀ ਹੈ ਜੀ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਹੋਰ ਕਿੰਨੇ ਜਾਣੇ ਇਸ ਤੋਂ ਇਲਾਵਾ?
ਹੋਰ ਸਰ, ਜਿਹੜਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ, ਸਾਰੇ ਅਹ, ਦੋਸ਼ੀ ਹੈ ਜੀ।
ਠੀਕ ਹੈ। ਜੇਕਰ ਤੁਹਾਡੀ ਕੱਲ ਬਾਰਾਂ ਵਜੇ ਸੁਣਵਾਈ ਨਹੀਂ ਹੁੰਦੀ, ਫਿਰ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਵੇਗਾ?
ਅਗਲਾ ਪ੍ਰੋਗਰਾਮ ਸਾਡਾ ਇੱਥੇ ਤਹਿਸੀਲ ਦੇ ਘਿਰਾਓ ਹੋਊਗਾ ਜੀ, ਵੱਡੇ ਪੱਧਰ ਤੇ ਕੀਤਾ ਜਾਊਗਾ, ਉਦੋਂ ਤੱਕ ਕੀਤਾ ਜਾਊ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ।
ਤਾਂ ਤੁਸੀਂ ਇੱਕ ਰਾਜਨੀਤਿਕ ਨੇਤਾ ਹੋ, ਤੁਸੀਂ ਦੇਖਿਆ ਪੰਜਾਬ 'ਚ ਭਗਵੰਤ ਮਾਨ ਸਰਕਾਰ ਕਹਿੰਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰ ਜਿੱਥੇ ਇੱਥੇ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ ਨਹੀਂ, ਭਗਵੰਤ ਮਾਨ ਸਰਕਾਰ ਤਾਂ ਇਸ ਟਾਈਮ ਬਿਲਕੁਲ ਫੇਲ ਹੋ ਚੁੱਕੀ ਹੈ ਜੀ। ਆਉਣ ਵਾਲੇ ਸਮੇਂ 'ਚ ਸਰਕਾਰ ਤਾਂ ਇਹ ਕਦੇ ਵੀ ਨਹੀਂ ਬਣ ਸਕਦੀ ਜੀ।
ਠੀਕ ਹੈ ਜੀ।
ਹਾਂਜੀ। ਕਿਉਂਕਿ ਨਹੀਂ ਜੀ ਨਹੀਂ, ਕੋਈ ਸਹੂਲਤਾਂ ਨਹੀਂ ਮਿਲ ਰਹੀਆਂ ਜੀ।
ਪਰ ਜਿਹੜੇ ਲੋਕਾਂ ਨੂੰ ਕਹਿੰਦੇ ਸਹੂਲਤਾਂ ਬਹੁਤ ਦੇ ਰਹੇ ਆ ਵਧੀਆ। ਬਹੁਤ ਸਹੂਲਤਾਂ ਦਿੱਤੀਆਂ।
ਨਹੀਂ ਜੀ ਨਹੀਂ, ਕੋਈ ਸਹੂਲਤਾਂ ਮੇਰੇ ਇੱਥੇ ਅਮਨ ਸ਼ਾਂਤੀ ਜਿਹੜੀ ਬਿਲਕੁਲ ਪੰਜਾਬ ਦੇ ਵਿੱਚ ਭੰਗ ਹੋ ਚੁੱਕੀ ਹੈ ਇਸ ਟਾਈਮ ਜੀ। ਕਾਨੂੰਨ ਨਾਂ ਦੀ ਚੀਜ਼ ਜਿਹੜੀ ਉਹ ਖਤਮ ਹੋ ਚੁੱਕੀ ਹੈ ਜੀ।
ਤੇ ਭ੍ਰਸ਼ਟਾਚਾਰ ਅੱਗੇ ਨਾਲੋਂ ਵਧਿਆ ਘਟਿਆ ਜੀ?
ਬਹੁਤ ਜ਼ਿਆਦਾ ਵਧਿਆ ਜੀ। ਇਸ ਲਈ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ, ਇਹਨਾਂ ਨੂੰ ਸਰਕਾਰਾਂ ਜਿਹੜੀਆਂ ਆ, ਇਹਨਾਂ ਨੂੰ ਭ੍ਰਿਸ਼ਟਾਚਾਰ ਥੱਲੇ ਵਾਲੇ ਅਫਸਰਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਬਣਦੀਆਂ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਜਿਹੜੀ ਕੰਪਲੇਂਟਡ ਹੈ ਨਾ, ਇਹਦੇ ਵੱਲੋਂ ਇੱਕ ਐਪਲੀਕੇਸ਼ਨ ਮੂਵ ਕਰਾ ਦੇ ਮੈਨੂੰ ਸਵੇਰੇ ਤੇ ਕੱਲ ਨੂੰ ਬਾਰਾਂ ਵਜੇ ਦਾ ਉਹਨੇ ਟਾਈਮ ਦਿੱਤਾ ਕਿ ਕੱਲ ਨੂੰ ਬਾਰਾਂ ਵਜੇ ਮੈਨੂੰ ਆਣ ਕੇ ਜਿਹੜੇ ਮੈਡਮ ਹਰਪ੍ਰੀਤ ਨੂੰ ਮਿਲਣਾ ਹੈ। ਤੇ ਤੁਸੀਂ ਕੱਲ ਨੂੰ ਜਾ ਕੇ ਬਾਰਾਂ ਵਜੇ ਉਹਨਾਂ ਨੂੰ ਮਿਲਿਓ, ਠੀਕ ਹੈ? ਤੇ ਆਪਾਂ ਨੂੰ ਕੋਈ ਲੋੜ ਨਹੀਂ ਧਰ- ਧਰਨਾ ਪ੍ਰਦਰਸ਼ਨ ਕਰਨ ਦੀ। ਜੋ ਜਸਟਿਸ ਹੈਗਾ ਉਹ ਮਿਲੂਗਾ ਤੁਹਾਨੂੰ। ਮੈਡਮ ਨੇ ਮੇਰੀ ਗੱਲ ਹੋਈ ਉਹਨਾਂ ਨਾਲ, ਜੋ ਤੁਹਾਡਾ ਰਾਈਟ ਬਣਦਾ ਉਹ ਤੁਹਾਨੂੰ ਮਿਲੂਗਾ।
ਸਰ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ, ਪਰ ਇੰਨੀ ਗੱਲ ਉਹ ਵੀ ਆ ਕੇ ਉਦੋਂ ਦੇ ਅਸੀਂ ਤੁਹਾਡੇ ਕਹਿਣੇ ਤੇ ਬੈਠੇ ਇੰਨੇ ਬੰਦੇ।
ਉਹ ਅੱਜ ਮੀਟਿੰਗ ਸੀ।
ਅੱਜ ਬੀਜੀ ਹੋਣਾ ਹੀ ਸੀ, ਜਿੱਦਾਂ ਸਾਨ ਕੀਤੇ ਉਦੋਂ ਨਹੀਂ ਬੀਜੀ ਹੋਏ।
ਮੀਟਿੰਗ ਸੀ ਅੱਜ।
ਹੋਣਾ ਹੀ ਆ।
ਚਲੋ ਕੋਈ ਨਹੀਂ।
ਨੇਤਾ ਜੀ, ਮੀਟਿੰਗ ਸੀ ਅੱਜ।
ਪਤਾ ਕਿੱਦਾਂ, ਜਿੱਦਾਂ ਸਾਹਿਬ ਕਹਿੰਦੇ ਨਾ, ਆਪਣਾ ਸਾਹਿਬ ਠੀਕ ਆ, ਨਹੀਂ ਗੱਲ।
ਜੇ ਕੱਲ ਨੂੰ ਬਾਰਾਂ ਵਜੇ ਨਾ ਸਰ ਨਿਬੜੀ, ਤੁਸੀਂ ਸਾਡੇ ਨਾਲ ਜਾਣਾ, ਬੀਬੀ ਘਰੇ ਵਾੜ ਕੇ।
ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਵੀ ਮਿਲ ਚੁੱਕੀ ਹਾਂ, ਕੋਈ ਇਨਸਾਫ
ਨਹੀਂ, ਦੇਖੋ, ਮੇਰੇ ਕੋਲ ਤੁਸੀਂ ਆਏ, ਪਰ ਮੈਂ ਤੁਹਾਨੂੰ ਇਹ ਜ਼ਰੂਰ ਕਹਿਤਾ ਹੋਊਗਾ ਕਿ ਸਾਡਾ ਮੈਟਰ
ਤੁਸੀਂ ਇਹਨਾਂ ਨੂੰ ਨਾ ਮਾੜਾ ਕਹੋ ਕੋਈ ਵੀ, ਮੇਰੀ ਗੱਲ ਸੁਣ ਲਓ ਬੱਚਾ।
ਇਹ ਜ਼ਰੂਰ ਕਿਹਾ ਹੋਊਗਾ ਕਿ ਸਾਡਾ ਬਣਦਾ।
ਚਲੋ ਤੁਸੀਂ ਸਾਡੇ ਨਾਲ ਆ ਨਾ, ਜਨਤਾ ਦੇ ਨਾਲ ਆ ਨਾ।
ਬਿਲਕੁਲ।
ਬਸ ਠੀਕ ਆ, ਬਸ ਕੱਲ ਨੂੰ ਮੈਂ ਇਹੀ ਗੱਲ ਕਰਨੀ ਹੈ ਤਾਂ ਨਿਬੇੜ ਦੂਗੀ, ਠੀਕ ਹੈ, ਨਾ ਨਿਬੇੜੂਗੀ ਤੇ ਬੀਬੀ ਨੂੰ ਅੱਗਾ
ਪ੍ਰਧਾਨ ਜੀ, ਇੱਕ ਮਿੰਟ।
ਨਹੀਂ, ਇਹ ਤੁਹਾਡੇ ਕੋਲ ਸੁਣੋ।
ਐਸਐਸਪੀ ਸਾਹਿਬ ਦਰਖਾਸਤ ਦਿੱਤੀ ਆ, ਉਹ ਤੁਹਾਡੇ ਕੋਲ ਆਣੀ ਆ। ਉਹ ਬੀਬੀ ਦਾ ਤਲਾਕ ਨਹੀਂ ਹੋਇਆ ਪਿਆ, ਉੱਤੇ ਕੀ ਬਣਦੀ ਕਾਨੂੰਨੀ ਕਰੋ ਤੁਸੀਂ ਕਰਨੀ ਆ, ਉਹ ਤੁਹਾਡੇ ਕੋਲ ਤੁਹਾਡਾ
ਜਿੰਨਾ ਬੰਦੇ ਨੇ ਸਾਨ ਹੋਏ
ਜੋ ਬਣ ਬੰਦਾ ਹੋਊਗਾ ਐਜ਼ ਪਰ ਲਾ ਮੈਂ ਕਰ ਦੂੰਗਾ।
ਠੀਕ ਹੈ ਜੀ, ਖੁੱਲ ਕੇ ਬੋਲ ਕੁੜੀਏ ਰਾ।
ਬਸ ਸਹੀ ਹੈ।
ਨਹੀਂ ਨਹੀਂ, ਏਦਾਂ ਨਹੀਂ।
ਉੱਚੇ ਦੇ ਦੇਖੋ ਜੀ, ਜੇ ਕੱਲ ਨੂੰ ਇਨਸਾਫ ਨਾ ਮਿਲਿਆ, ਚਾਰੇ ਭੈਣਾਂ ਤਿਆਰ ਹੋ ਜਾਓ, ਉਸ ਕੋਠੀ 'ਚ ਵੜ ਕੇ ਆਵਾਂਗੇ ਤੁਹਾਨੂੰ। ਗੱਲ ਖਤਮ ਹੋ ਗਈ।
ਉਹ ਅਸੀਂ ਜਾਣੀਏ।
ਚਾਰੇ ਭੈਣਾਂ ਹੈ ਕਿਹੜੀ ਕਿਹੜੀਆਂ?
ਦੋ ਦਾ ਖੜੀਆਂ।
ਅੱਛਾ, ਦੋ।
ਬਾਕੀ
ਤੀਸਰੇ ਤੁਰ ਨਹੀਂ ਹੁੰਦਾ ਚੌਕਿਆਂ ਤੋਂ।
ਉੱਥੇ ਬੈਠੇ ਆ ਉਹ ਮਗਰ।
ਉਹ ਵਿਚਾਰੀ ਬੈਠੀ ਆ।